ਕੀ ਹਾਲ ਚਾਲ ਹੈ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਬਹੁਤ ਹੀ ਵਧੀਆ ਹੋਗੇ। ਅੱਜ ਦਾ ਵਲੌਗ ਇੱਕ ਸ਼ੁਭ ਦਿਨ, ਇੱਕ ਪਾਕ ਪਵਿੱਤਰ ਦਿਨ ਦੀ ਸ਼ੁਰੂਆਤ ਤੋਂ ਕਰਨ ਜਾ ਰਹੇ ਹਾਂ। ਅੱਜ ਜਿਹੜਾ ਇੱਕ ਪਾਕ ਪਵਿੱਤਰ ਰਿਸ਼ਤਾ ਹੈ ਭੈਣ ਭਰਾ ਦਾ, ਉਹਦਾ ਤਿਉਹਾਰ ਹੈ, ਜਿਸ ਨੂੰ ਆਪਾਂ ਹਿੰਦੀ ਵਿੱਚ ਰੱਖਸ਼ਾਬੰਧਨ ਕਹਿੰਦੇ ਹਾਂ ਤੇ ਪੰਜਾਬੀ 'ਚ ਰੱਖੜੀ ਕਹਿੰਦੇ ਹਾਂ। ਤੇ ਸਾਰਿਆਂ ਨੂੰ ਰੱਖੜੀ ਦੀਆਂ ਲੱਖ ਲੱਖ ਵਧਾਈਆਂ ਹੋਣ, ਮੁਬਾਰਕਾਂ ਹੋਣ। ਅੱਜ 9 ਅਗਸਤ ਦਾ ਦਿਨ ਹੈ ਤੇ ਸਵੇਰ ਦੇ ਵੱਜ ਚੁੱਕੇ ਨੇ 9:30। ਅੱਜ ਦੇ ਦਿਨ ਪਾਕ ਪਵਿੱਤਰ ਰਿਸ਼ਤੇ ਨੂੰ ਹੋਰ ਗੂੜ੍ਹਾ ਕਰਨ ਲਈ ਇਹ ਤਿਉਹਾਰ ਮਨਾਇਆ ਜਾਂਦਾ ਹੈ। ਤੇ ਜਿਵੇਂ ਕਿ ਰੱਖਸ਼ਾਬੰਧਨ ਮਤਲਬ ਇੱਕ ਭਰਾ ਆਪਣੀ ਭੈਣ ਦੀ ਰੱਖਿਆ ਲਈ ਇਹ ਰੱਖੜੀ ਬੰਨ੍ਹਵਾਉਂਦਾ ਹੈ। ਤੇ ਜਿੰਨੇ ਵੀ ਬਾਹਰ ਬੈਠੇ ਦੇਸ਼ਾਂ ਵਿਦੇਸ਼ਾਂ 'ਚ ਸਾਰੇ ਭੈਣ ਅਤੇ ਭਰਾਵਾਂ ਨੂੰ, ਸਾਰਿਆਂ ਨੂੰ ਰੱਖੜੀ ਦੀਆਂ ਮੁਬਾਰਕਾਂ ਹੋਣ। ਤੇ ਉਮੀਦ ਕਰਦਾ ਕਿ ਅੱਜ ਦਾ ਵਲੌਗ ਵੀ ਤੁਹਾਨੂੰ ਬਹੁਤ ਅੱਛਾ ਤੇ ਵਧੀਆ ਲੱਗੂਗਾ। ਅਸੀਂ ਰੱਬ ਕੋਲੋਂ ਇਹੀ ਅਰਦਾਸਾਂ ਕਰਦੇ ਹਾਂ, ਜਿਨ੍ਹਾਂ ਕੋਲ ਭਰਾ ਹੈ ਨਹੀਂ ਉਹਨਾਂ ਨੂੰ ਰੱਬ ਭਰਾ ਦੇ, ਜਿਨ੍ਹਾਂ ਕੋਲ ਭੈਣ ਹੈ ਨਹੀਂ ਉਹਨਾਂ ਨੂੰ ਰੱਬ ਭੈਣ ਦੇ। ਤੇ ਅੱਜ ਦੇ ਵਲੌਗ ਦੀ ਕਰਦੇ ਹਾਂ ਸ਼ੁਰੂਆਤ।
5 minutes later.
ਤੁਸੀਂ ਦੇਖ ਸਕਦੇ ਹੋ ਸਾਡਾ ਮੇਨ ਬੱਸ ਸਟੈਂਡ ਹੈ, ਇਹ ਪਿੰਡ ਹੈ ਤੇ ਹੁਣ ਸ਼ਹਿਰ ਬਣ ਚੁੱਕਾ।
ਸਾਡੇ ਬੱਸ ਸਟੈਂਡ ਦੀ ਕਰਿਆਨਾ ਸ਼ੋਪ ਹੈ ਤੇ ਇੱਥੇ ਦੇਖੋ ਕਿੰਨੀਆਂ ਰੱਖੜੀਆਂ ਲੱਗੀਆਂ ਹੋਈਆਂ ਨੇ, ਬਹੁਤ ਹੀ ਜ਼ਿਆਦਾ ਰੱਖੜੀਆਂ ਤੇ ਨਾਲ ਮਿਠਾਈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਹੋਟਲ ਤੇ ਦੁਕਾਨ ਲੱਗੀ ਹੈ ਮਿਠਾਈਆਂ ਵਾਲੀ, ਰੱਖੜੀਆਂ ਵਾਲੀ। ਇੱਕ ਇੱਧਰ ਸਾਹਮਣੇ ਲੱਗੀ ਆ, ਇੱਕ ਆਹ ਨਾਲ ਪੜੋਸੀਆਂ ਦੀ ਲੱਗੀ ਹੈ, ਇੱਕ ਆਹ ਵਾਲੀ ਲੱਗੀ।
ਦੋਸਤੋ, ਜਿਵੇਂ ਕਿ ਤੁਹਾਨੂੰ ਮੈਂ ਸ਼ੋਰਟ ਸ਼ੋਰਟ ਸੀਨ ਦਿਖਾਤੇ ਆ, ਤੁਸੀਂ ਦੇਖ ਸਕਦੇ ਹੋ ਸਾਡੇ ਬੱਸ ਸਟੈਂਡ ਦਾ ਮਾਹੌਲ। ਦੁਪਹਿਰ ਨੂੰ, ਸ਼ਾਮ ਨੂੰ ਹੋਰ ਜ਼ਿਆਦਾ ਭੀੜ ਹੋ ਜੂਗੀ ਕਿਉਂਕਿ ਅੱਜ ਰੱਖੜੀ ਦਾ ਤਿਉਹਾਰ ਹੈ, ਰੱਖੜੀ ਦਾ ਦਿਨ ਹੈ। ਤੇ ਹੁਣ ਅਸੀਂ ਕੰਮ ਜਾਣਾ ਹੈ, ਕਿਰਤ ਤੇ ਯੁਵਰਾਜ ਵੀ ਜਾ ਰਹੇ ਨੇ ਤੇ ਮੈਂ ਵੀ ਜਾ ਰਿਹਾ। ਤੇ ਤੁਹਾਨੂੰ ਸ਼ਾਮ ਨੂੰ ਸੀਨ ਦਿਖਾਊਂਗਾ ਵਧੀਆ। ਤੇ ਗੱਡੀ ਸਾਡੀ ਰੈਡੀ ਹੈ, ਫਿਰ ਮਿਲਦੇ। ਉਹ ਨੱਚ ਕਿਉਂ ਰਿਹਾ? ਉਹ ਭੰਗੜਾ ਕਰ ਰਿਹਾ, ਭੰਗੜਾ ਕਿਉਂ ਕਰੀ ਜਾਂਦਾ? ਚਲੋ ਠੀਕ ਹੈ, ਮਿਲਦੇ ਹਾਂ ਕੁਛ ਟਾਈਮ ਬਾਅਦ।
A few moments later.
Lakhwinder brother ਲੈ ਰਿਹਾ ਸਾਹਮਣੇ ਮਿਠਾਈ ਤੇ ਤੁਸੀਂ ਦੇਖ ਸਕਦੇ ਹੋ ਹੋਟਲ ਤੇ ਕਿੰਨਾ ਵਧੀਆ ਨਜ਼ਾਰਾ ਹੈ, ਕਿੰਨੀਆਂ ਮਿਠਾਈਆਂ ਲੱਗੀਆਂ ਹੋਈਆਂ। ਤੇ ਆਹ ਦੇਖੋ, ਇੱਕ ਵਾਰ ਤੁਹਾਨੂੰ ਫਿਰ ਦਿਖਾਣਾ ਨਜ਼ਾਰਾ ਸਾਡੇ ਬੱਸ ਸਟੈਂਡ ਦਾ, ਕਿੰਨੀਆਂ ਸਾਰੀਆਂ ਸ਼ਾਪਸ ਨੇ। ਇੱਧਰ ਇੱਕ ਫਾਸਟ ਫੂਡ ਦੀ ਵੀ ਸ਼ਾਪ ਆ।
ਤੁਹਾਨੂੰ ਦਿਖਾਇਆ ਕਿ ਸਾਡੇ ਬੱਸ ਸਟੈਂਡ ਦਾ ਹਾਲ ਮਾਹੌਲ ਕਿੱਦਾਂ ਦਾ ਚੱਲ ਰਿਹਾ ਹੈ ਰੱਖਸ਼ਾਬੰਧਨ ਤੇ। ਤੇ ਕਿਰਤ ਨੇ ਵੀ ਰੱਖੜੀਆਂ ਬੰਨ੍ਹ ਲਈਆਂ ਨੇ, ਦੇਖੋ ਕਿਰਤ ਕੇ, ਤੇ ਮੇਰੇ ਵੀ ਰੱਖੜੀਆਂ ਬੰਨ੍ਹਤੀਆਂ।
ਕਈ ਵਾਰ ਇੰਨਾ ਰਸ਼ ਨਹੀਂ ਹੁੰਦਾ ਸੀ, ਐਤਕੀ ਬਹੁਤ ਹੀ ਦੁਕਾਨਾਂ ਲੱਗੀਆਂ ਨੇ ਸਾਡੇ ਬੱਸ ਸਟੈਂਡ ਤੇ, ਤੇ ਪੂਰੀ ਮਾਰਕੀਟ ਬਣ ਚੁੱਕੀ ਹੈ।
ਲਾਈਟ ਹੈ ਨਹੀਂ, ਗਰਮੀ ਬਹੁਤ ਜ਼ਿਆਦਾ ਹੈ।
The next day.
ਤੋ ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ੍ਹ ਰੱਖੜੀ ਸੀ ਤੇ ਬਹੁਤ ਹੀ ਵਧੀਆ ਤਿਉਹਾਰ ਮਨਾਇਆ ਗਿਆ ਸਾਰੇ ਇੰਡੀਆ ਵਿੱਚ, ਦੇਸ਼ਾਂ ਵਿਦੇਸ਼ਾਂ 'ਚ, ਜਿੱਥੇ ਵੀ ਪੰਜਾਬੀ ਵਸਦੇ ਆ। ਤੇ ਰੱਖੜੀ ਦਾ ਤਿਉਹਾਰ ਇੱਕ ਪਾਕ ਪਵਿੱਤਰ ਤਿਉਹਾਰ ਹੁੰਦਾ ਹੈ। ਤੇ ਹੁਣ ਰੱਖੜੀ ਤੋਂ ਬਾਅਦ ਸੁਬਾਹ ਹੋ ਚੁੱਕੀ ਹੈ, ਟਾਈਮ ਹੋ ਚੁੱਕਾ ਹੈ 11:30 ਦਾ। ਕੱਲ੍ਹ ਵੀਡੀਓ ਕੰਪਲੀਟ ਨਹੀਂ ਹੋ ਪਾਈ ਤੇ ਮੈਂ ਸੋਚਿਆ ਅੱਜ ਵੀਡੀਓ ਕਰਦੇ ਹਾਂ ਕੰਪਲੀਟ। ਤੇ ਆਹ ਆਪਣਾ ਗੱਡੀ ਦਾ ਕਵਰ ਤੇ ਇਹਦੀ ਹਾਲਤ ਤੁਸੀਂ ਦੇਖ ਸਕਦੇ ਹੋ, ਮਿੱਟੀ ਨਾਲ ਕਿੰਨੀ ਖਰਾਬ ਹੋਈ ਪਈ ਆ। ਇਸ ਕਵਰ ਨੂੰ ਵੀ ਵਾਸ਼ ਕਰਵਾਵਾਂਗੇ ਤੇ ਗੱਡੀ ਵੀ ਮੈਂ ਵਾਸ਼ ਕਰਵਾਉਣ ਚੱਲਿਆ। ਤੇ ਸਭ ਤੋਂ ਵੱਡੀ ਗੱਲ ਇਹ, ਸਾਡਾ ਪਿੰਡ ਨਾਲ ਲੱਗੇ ਫਤੂਹੀ ਆ, ਉੱਥੋਂ ਵਾਸ਼ ਕਰਵਾਈ ਸੀ। ਫਿਰ ਉਸ ਤੋਂ ਬਾਅਦ ਖਾਟ ਲੁਬਾਣਾ ਤੋਂ, ਖਾਟਾ ਤੋਂ ਵਾਸ਼ ਕਰਵਾਈ ਸੀ, ਤੇ ਗੰਗਾਨਗਰ ਤੋਂ ਵੀ ਬਹੁਤ ਵਾਰ ਵਾਸ਼ ਕਰਵਾਈ ਆ। ਲੇਕਿਨ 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 ਸਾਡੇ ਇੱਕ ਨਾਲ ਹੀ ਪਿੰਡ ਹੈ 1.5-2 ਕਿਲੋਮੀਟਰ ਤੇ ਓੜਕੀ, ਉੱਥੇ ਇੱਕ ਨਵਾਂ ਸਰਵਿਸ ਸੈਂਟਰ ਖੁੱਲ੍ਹਿਆ ਵਾਸ਼ਿੰਗ ਵਾਲਾ, ਡੈਕ ਸਰਵਿਸ ਵਾਲਾ। ਤੇ ਸਭ ਤੋਂ ਪਹਿਲਾਂ ਉੱਥੇ ਜਾ ਕੇ ਅੱਜ ਵਾਸ਼ ਕਰਵਾਉਣੀ ਹੈ। ਤਾਂ ਦੇਖਦੇ ਹਾਂ ਕਿੰਨੀ ਚਮਕ ਆਉਂਦੀ ਹੈ, ਕਿੰਨੇ ਪੈਸੇ ਲੈਂਦਾ, ਕੀ ਕੁਛ ਹੈ, ਤੇ ਉੱਥੇ ਜਾ ਕੇ ਵਾਸ਼ ਕਰਵਾਉਂਦੇ ਹਾਂ। ਤੇ ਮੈਂ ਕਵਰ ਨੂੰ ਵੀ ਸਾਫ਼ ਕਰਵਾਉਂਗਾ, ਗੱਡੀ ਨੂੰ ਬਾਹਰ ਕੱਢਦੇ ਹਾਂ, ਧੁੱਪ 'ਚ ਖੜ੍ਹੀ ਹੈ, ਗਰਮ ਹੋ ਗਈ ਹੋਊਗੀ, ਲੇਕਿਨ ਲੈ ਕੇ ਚੱਲਦੇ ਹਾਂ ਤੇ ਵਾਸ਼ ਕਰਵਾ ਕੇ ਆਉਂਦੇ ਹਾਂ। ਮੈਂ ਜਾ ਰਿਹਾ ਓੜਕੀ ਪਿੰਡ ਹੈ, ਉੱਥੇ ਇੱਕ ਡੈਕ ਸਰਵਿਸ ਨਵਾਂ ਓਪਨ ਹੋਇਆ, ਉੱਥੇ ਚੱਲਦੇ ਹਾਂ, ਗੱਡੀ ਨੂੰ ਵਾਸ਼ ਕਰਵਾਉਂਦੇ ਹਾਂ। ਤੇ ਗੇਟ ਹੁਣ ਬੰਦ ਹੈ, ਗੇਟ ਖੋਲ੍ਹਦੇ ਹਾਂ। ਤੇ ਬਹੁਤ ਹੀ ਜ਼ਿਆਦਾ ਗਰਮੀ ਹੈ, ਧੁੱਪ ਨੇ ਬੁਰਾ ਹਾਲ ਕਰ ਰੱਖਿਆ ਬਈ। ਔਰ ਵਾਸ਼ ਵਗੈਰਾ ਕਰਵਾ ਕੇ ਆਵਾਂਗੇ ਤੇ ਇੱਥੇ ਪਾਣੀ ਸੁੱਟਾਂਗੇ, ਕਿਉਂਕਿ ਇੱਥੇ ਹੈ ਬਹੁਤ ਜ਼ਿਆਦਾ ਮਿੱਟੀ। ਜਦੋਂ ਤੱਕ ਇੱਥੇ ਪਾਣੀ ਨਾਲ ਮਿੱਟੀ ਜੰਮਦੀ ਨਹੀਂ, ਉਦੋਂ ਤੱਕ ਇਹਦੇ ਉੱਪਰ ਗੱਡੀ ਦੇ ਮਿੱਟੀ ਆਉਂਦੀ ਰਹੂਗੀ। ਤੇ ਆਹੀ ਦਿੱਕਤ ਹੈ, ਹੋਰ ਕੋਈ ਦਿੱਕਤ ਨਹੀਂ ਹੈ। ਤੇ ਟਾਈਮ ਤੁਹਾਨੂੰ ਦਿਖਾਤਾ ਹੈ, 12 ਵੱਜ ਕੇ ਹੋ ਚੁੱਕੇ ਨੇ 7 ਮਿੰਟ। ਤੇ ਜਲਦੀ ਜਲਦੀ ਗੇਟ ਖੋਲ੍ਹਦੇ ਹਾਂ ਤੇ ਰਵਾਨਾ ਹੁੰਦੇ ਹਾਂ।
75 years later.
ਦੋਸਤੋ, ਆਹ ਸ਼ੋਪ ਹੈ ਜਿਹੜੀ ਨਵੀਂ ਖੁੱਲ੍ਹੀ ਆ ਓੜਕੀ 'ਚ, ਤੇ ਆਹ ਪੀਟਰ ਹੈ ਨਵਾਂ, ਆਹ ਮਸ਼ੀਨ ਲੱਗੀ ਹੋਈ ਹੈ ਪਾਣੀ ਵਾਸਤੇ, ਤੇ ਇਹ ਸਾਰਾ ਸੈਟਅਪ ਨਵਾਂ ਹੀ ਖੁੱਲ੍ਹਾ ਉਹਨੇ। ਤੇ ਬਾਹਰ ਦੀ ਤੁਹਾਨੂੰ ਦਿਖਾ ਦਾਂ ਵਿਊ, ਤੇ ਕੁਛ ਐਸਾ ਨਜ਼ਰ ਆ ਰਿਹਾ ਹੈ। ਆਹ ਦੇਖੋ, ਇੱਥੇ ਗੱਡੀ ਖੜੂਗੀ, ਗੱਡੀ ਖੜਨ ਤੋਂ ਬਾਅਦ ਇੱਥੇ ਵਾਸ਼ ਕੀਤੀ ਜਾਊਗੀ। ਲੇਕਿਨ ਹੁਣ ਮੈਟ ਵਗੈਰਾ ਕੱਢ ਕੇ, ਸਾਹਮਣੇ ਤੁਸੀਂ ਦੇਖ ਸਕਦੇ ਹੋ ਅੰਕਲ ਮੈਟ ਕੱਢ ਰਿਹਾ ਹੈ, ਮੈਟ ਕੱਢ ਕੇ ਉੱਥੇ ਵੈਕਿਊਮ ਲਗਾਊਗਾ, ਕਿਉਂਕਿ ਇੱਥੇ ਬਿਜਲੀ ਹੈ ਨਹੀਂ ਅਜੇ, ਬਿਜਲੀ ਹੈ ਨਹੀਂ, ਇਲੈਕਟ੍ਰੀਸਿਟੀ ਹੈ ਨਹੀਂ, ਇੱਥੇ ਕਨੈਕਸ਼ਨ ਹੈ ਨਹੀਂ, ਪਤਾ ਨਹੀਂ ਕਰਵਾਇਆ ਨਹੀਂ, ਪਤਾ ਨਹੀਂ ਵੈਸੇ ਹੀ ਨਹੀਂ ਹੈ, ਰੱਬ ਜਾਣਦਾ। ਲੇਕਿਨ ਪੱਖਾ ਪੁੱਖਾ ਤਾਂ ਲੱਗਿਆ ਹੈ, ਬਿਜਲੀ ਹੈ ਨਹੀਂ, ਪਤਾ ਨਹੀਂ ਕਨੈਕਸ਼ਨ ਨਹੀਂ ਹੈ ਸ਼ਾਇਦ।
ਤੇ ਉੱਥੇ ਵੈਕਿਊਮ ਹੋਊਗਾ, ਵੈਕਿਊਮ ਹੋਣ ਤੋਂ ਬਾਅਦ ਫਿਰ ਇੱਥੇ ਵਾਸ਼ ਕੀਤਾ ਜਾਵੇਗਾ। ਦੇਖਦੇ ਕਿੰਨਾ ਟਾਈਮ ਲੱਗਦਾ।
ਸਾਹਮਣੇ ਦੇਖ ਸਕਦੇ ਹੋ ਵੈਕਿਊਮ ਚੱਲ ਰਿਹਾ ਹੈ ਤੇ ਮਸ਼ੀਨ ਹੈ ਬਿਲਕੁਲ ਨਵੀਂ
ਤੇ ਕੰਮ ਚੱਲ ਰਿਹਾ, ਚੈੱਕ ਕਰੋ ਬਈ। ਤੇ ਆਹ ਸਾਡਾ ਇਸ ਸਾਈਡ ਪੜੋਸੀ ਪਿੰਡ ਉੜਕੀ ਆ ਸਾਰਾ, ਤੇ ਆਹ ਕਲੋਨੀਆਂ ਬਣਦੀਆਂ ਬਾਹਰਲੀ ਸਾਈਡ ਨਵੀਆਂ, ਇੱਥੇ ਵੀ ਘਰ ਵਗੈਰਾ ਬਣਨਗੇ ਹੁਣ। ਮੈਨੂੰ ਲੱਗੀ ਸੀ ਪਿਆਸ ਤੇ ਪਾਣੀ ਇੱਥੇ ਗਰਮ ਸੀ ਤੇ ਮੈਂ ਲੈ ਲਈ ਕੋਲਡ ਡਰਿੰਕ 20 ਰੁਪਏ ਦੀ ਤੇ ਗੱਡੀ ਕੋਲ ਜਾ ਰਹੇ ਹਾਂ, ਦੇਖਦੇ ਹਾਂ ਹੋਰ ਕਿੰਨਾ ਟਾਈਮ ਲੱਗੂਗਾ। ਤੇ ਕੋਲਡ ਡਰਿੰਕ ਠੰਡੀ ਠਾਰ ਹੈ।
ਸਾਹਮਣੇ ਦੇਖ ਸਕਦੇ ਹੋ ਕਿ ਮੈਟ ਵਗੈਰਾ ਸਾਫ਼ ਹੋ ਰਹੇ ਨੇ ਤੇ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਕਿਉਂਕਿ ਨਵੀਆਂ ਮਸ਼ੀਨਾਂ ਨੇ ਸਾਰੀਆਂ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਡੇ ਆਸੇ-ਪਾਸੇ ਡੈਕ ਸਰਵਿਸ ਹੈ, ਨਹੀਂ ਤਾਂ ਪਹਿਲਾਂ ਸਾਨੂੰ ਬਾਜ਼ਾਰ ਜਾਣਾ ਪੈਂਦਾ ਸੀ, ਗੰਗਾਨਗਰ ਜਾਣਾ ਪੈਂਦਾ ਸੀ ਸਰਵਿਸ ਕਰਵਾਉਣ ਸਾਡੇ ਪਿੰਡ ਦੇ ਲੋਕਾਂ ਨੂੰ ਸਾਰਿਆਂ ਨੂੰ। ਹੁਣ ਇੱਥੇ ਮੌਜੂਦ ਆ।
ਮੈਨੂੰ ਹੋ ਚੁੱਕਿਆ ਪੂਰਾ ਅੱਧਾ ਘੰਟਾ ਇੱਥੇ ਆਏ ਨੂੰ ਤੇ ਲਗਭਗ ਸਰਵਿਸ ਸਟਾਰਟ ਹੋ ਚੁੱਕੀ ਹੈ ਗੱਡੀ ਦੀ ਵਾਸ਼ਿੰਗ ਵਾਲੀ। ਤੇ ਬੈਕ ਸਾਈਡ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਚਮਕ ਰਹੀ ਹੈ ਬਾਈ।
ਅੰਕਲ ਜੀ ਪੂਰੀ ਮਿਹਨਤ ਕਰ ਰਹੇ ਨੇ ਗੱਡੀ ਤੇ, ਤੇ ਇਹਨਾਂ ਨੇ ਥੱਲੇ ਟਾਇਰ ਵਗੈਰਾ ਦੇ ਜਿੰਨੀ ਮਿੱਟੀ ਹੈ ਸਾਰੀ ਸਾਫ਼ ਕਰਤੀ ਹੈ। ਆਹ ਦੇਖੋ ਨੀਚੇ ਜਗ੍ਹਾ ਬਣੀ ਹੋਈ ਹੈ, ਇੱਥੋਂ ਜਾ ਕੇ ਅੰਦਰੋਂ ਪਾਈਪ ਲਿਜਾ ਕੇ ਸਾਰੀ ਇਹਨਾਂ ਨੇ ਸਾਫ਼ ਕੀਤੀ ਹੈ ਤੇ ਕਾਫੀ ਜ਼ਿਆਦਾ ਮਿੱਟੀ ਨਿਕਲੀ ਸੀ। ਤੇ ਅੰਕਲ ਜੀ ਬਹੁਤ ਹੀ ਮਿਹਨਤੀ ਬੰਦੇ ਨੇ ਤੇ ਕੰਮ ਨੂੰ ਪੂਰਾ ਵਧੀਆ ਤਰੀਕੇ ਨਾਲ ਕਰ ਰਹੇ ਨੇ। ਇੱਦਾਂ ਕੰਮ ਨਹੀਂ ਕਰ ਰਹੇ ਕਿ ਬਸ ਮਿੰਟ 'ਚ ਕਰਿਆ ਤੇ ਚੱਲ ਬਈ।
ਸਾਡਾ ਕਵਰ ਵੀ ਸਾਫ਼ ਕਰਨਾ ਹੈ, ਆਹ ਕਵਰ ਪਿਆ ਸਾਹਮਣੇ ਤੇ ਮੈਟ ਵਗੈਰਾ ਤਾਂ ਸਾਫ਼ ਹੋ ਹੀ ਗਏ ਨੇ। ਲਾਈਟ ਚਲੀ ਚੁੱਕੀ ਹੈ ਲੇਕਿਨ ਲਾਈਟ ਹੈ ਨਹੀਂ ਇੱਥੇ, ਲੇਕਿਨ ਇਹ ਆਪਣਾ ਕੰਮ ਤਾਂ ਇੰਜਨ ਤੇ ਚੱਲ ਰਿਹਾ ਜੀ। ਸਾਹਮਣੇ ਇੰਜਨ ਹੁਣ ਬੰਦ ਕਰਤਾ ਕਿਉਂਕਿ ਇਹਦੇ ਲਗਾ ਰਹੇ ਨੇ ਸ਼ੈਂਪੂ ਵਗੈਰਾ। ਆਹ ਦੇਖੋ ਸ਼ੈਂਪੂ ਲੱਗ ਰਿਹਾ ਹੈ।
ਵਿਊਵਰ ਗੱਡੀ ਤਾਂ ਪੂਰੀ ਲਿਸ਼ਕਦੀ ਖੜੀ ਆ, ਮੈਂ ਕਹਿੰਦਾ ਚੱਸਾ ਆ ਗਿਆ। ਅੰਕਲ ਨੇ ਬਹੁਤ ਹੀ ਵਧੀਆ ਚਮਕਾਤੀ ਹੈ ਤੇ ਇਹ ਸਾਰਾ ਕ੍ਰੈਡਿਟ ਅੰਕਲ ਨੂੰ ਹੀ ਜਾਂਦਾ ਯਾਰ, ਮਜ਼ਾ ਆ ਗਿਆ ਕਸਮ ਦੀ।
ਗੱਡੀ ਪੂਰੀ ਸੁੱਕੀ ਨਹੀਂ ਹੈ, ਧੁੱਪ ਲੱਗੂਗੀ ਸੁੱਕੂਗੀ ਔਰ ਜ਼ਿਆਦਾ ਚਮਕੂਗੀ। ਹਾਲੀ ਗਿੱਲੀ ਆ ਤੇ ਚਮਕ ਰਹੀ ਆ ਬਈ ਪੂਰੀ, ਮੈਂ ਕਹਿੰਦਾ ਪੂਰਾ ਨਜ਼ਾਰਾ ਆ ਗਿਆ। ਗੱਡੀ ਦਾ ਬਾਬਾ ਇੰਜ ਲੱਗ ਰਹੀ ਆ ਜਿਵੇਂ 0 ਮੀਟਰ ਹੁੰਦੀ ਆ। ਮੈਂ ਤੁਹਾਨੂੰ ਨੇੜੇ ਚੱਲ ਕੇ ਦਿਖਾਣਾ, ਗੱਡੀ ਐਂ ਚਮਕ ਰਹੀ ਜਿਵੇਂ 0 ਮੀਟਰ ਹੁੰਦੀ ਆ, ਅੱਜ ਹੀ ਕਟਵਾਈ ਹੁੰਦੀ ਆ। ਪੂਰਾ ਮਜ਼ਾ ਆ ਗਿਆ ਜੀ।
ਆਹ ਦੇਖੋ, ਆਹ ਦੇਖੋ, ਧੁੱਪ ਵੀ ਪੂਰੀ ਗਾਇਬ ਹੋ ਚੁੱਕੀ ਆ, ਬੱਦਲ ਆ ਗਏ ਆ, ਜ਼ਿਆਦਾ ਨਹੀਂ ਆਈ, ਥੋੜ੍ਹੇ ਥੋੜ੍ਹੇ ਬੱਦਲ ਆਏ ਆ। ਤੇ ਹਰਿਆਲੀ ਦੇਖੋ, ਆਸੇ ਪਾਸੇ ਹਰਿਆਲੀ, ਪੂਰਾ ਮਾਹੌਲ ਬਣਿਆ ਪਿਆ ਹੈ। ਲੇਕਿਨ ਯਾਰ ਇਹ ਸੜਕ ਦੇ ਉੱਪਰ ਮਿੱਟੀ ਬਹੁਤ ਜ਼ਿਆਦਾ ਹੈ, ਜਦੋਂ ਵੀ ਕੋਈ ਸਾਧਨ ਜਾਂਦਾ ਹੈ ਤੇ ਧੂੜ ਉੱਡਦੀ ਹੈ ਬਹੁਤ ਜ਼ਿਆਦਾ। ਹੁਣ ਤਾਂ ਮੋਟਰਸਾਈਕਲ ਇੱਥੇ ਜਾਊਗਾ, ਮੈਂ ਤੁਹਾਨੂੰ ਦਿਖਾਊਂਗਾ ਕਿੰਨੀ ਧੂੜ ਉੱਡ ਰਹੀ ਹੈ ਯਾਰ। ਆਈਓ ਉੱਡ ਕੇ ਸਾਰੀ ਗੱਡੀ ਦੇ ਉੱਪਰ ਜਾਊਗੀ। ਆਹ ਦੇਖੋ, ਬਹੁਤ ਹੀ ਜ਼ਿਆਦਾ ਮਿੱਟੀ ਹੈ। ਬਾਰਿਸ਼ ਵਗੈਰਾ ਆਏ ਫਿਰ ਤਾਂ ਸੈੱਟ ਹੋ ਜਾਂਦਾ, ਲੇਕਿਨ ਹੁਣ ਬਾਰਿਸ਼ ਦਾ ਨਾਮ ਨਿਸ਼ਾਨ ਹੈ ਨਹੀਂ। ਤੋ ਲਗਭਗ 2 ਘੰਟੇ ਬਾਅਦ ਗੱਡੀ ਫੁੱਲ ਚਮਕ ਚੁੱਕੀ ਹੈ। ਅੰਦਰੋਂ ਵੀ ਵੈਕਿਊਮ ਲਗਾਇਆ ਸੀ, ਸਾਫ਼ ਕੀਤਾ ਸੀ ਅੰਕਲ ਨੇ, ਬਾਹਰੋਂ ਵੀ। ਤੇ ਹੁਣ ਚੱਲਦੇ ਹਾਂ ਸਿੱਧਾ ਘਰ, ਕਿਉਂਕਿ ਬਹੁਤ ਜ਼ਿਆਦਾ ਦੇਰ ਹੋ ਚੁੱਕੀ ਹੈ। ਮੈਂ ਤਾਂ ਸੋਚਿਆ ਕਿ ਅੱਧਾ ਘੰਟਾ ਲੱਗੂਗਾ, ਲੇਕਿਨ ਬਹੁਤ ਹੀ ਜ਼ਿਆਦਾ ਦੇਰ ਹੋ ਚੁੱਕੀ ਹੈ। ਤੇ ਚੱਲਦੇ ਹਾਂ ਸਿੱਧਾ ਘਰ। ਜਿਵੇਂ ਗੱਡੀ ਧਵਾ ਕੇ ਮੈਂ ਘਰੇ ਪਹੁੰਚਿਆ ਤੇ ਘਰੇ ਆਂਦੇ ਸਾਰ ਹੀ ਦੇਖੋ ਬਾਰਿਸ਼ ਸਟਾਰਟ ਹੋ ਗਈ ਹੈ। ਇਹ ਹੈ ਕੁਦਰਤ ਦਾ ਨਜ਼ਾਰਾ। ਤੇ ਉੱਪਰ ਬੱਦਲ ਦੇਖੋ, ਜ਼ਿਆਦਾ ਬੱਦਲ ਵੀ ਨਹੀਂ ਹੈ। ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਬਾਰਿਸ਼ ਦਾ ਕੋਈ ਚਾਂਸ ਵੀ ਨਹੀਂ ਸੀ, ਫੇਰ ਵੀ ਬਾਰਿਸ਼ ਸ਼ੁਰੂ ਹੋਣ ਲੱਗ ਗਈ। ਆਹ ਦੇਖੋ, ਕਿਣਮਿਣ ਕਿਣਮਿਣ ਕਣੀਆਂ ਸਟਾਰਟ ਨੇ। ਦੇਖਦੇ ਹਾਂ ਕਿੰਨੀ ਕੁ ਬਾਰਿਸ਼ ਹੁੰਦੀ ਆ। ਤੇ ਜਿਹੜੇ ਮੈਟ ਵਗੈਰਾ ਸੁੱਕਣੇ ਪਾਉਣੇ ਆ, ਆਹ ਪਏ ਆ ਮੈਟ, ਤੇ ਸਾਰੇ ਜਿੰਨੇ ਵੀ ਮੈਟ ਆ, ਕਵਰ ਆ, ਸਾਰੇ ਸੁੱਕਣੇ ਪਾਉਣੇ ਆ।